ਲਗਭਗ 13ਵਾਂ ਬਜਟ ਜਿਹੜਾ ਇਹ ਪੇਸ਼ ਕੀਤਾ ਜਾ ਰਿਹਾ ਹੈ ਔਰ ਇਹਨਾਂ 13 ਸਾਲਾਂ ਦੇ ਵਿੱਚ ਅੱਜ ਅੰਮ੍ਰਿਤ ਕਾਲ ਦੀ ਗੱਲ ਕੀਤੀ ਜਾ ਰਹੀ ਹੈ। ਔਰ ਮੈਂ ਸਮਝਦਾ ਕਿ ਇਸ ਬਜਟ ਦੇ ਵਿੱਚ ਦੇਸ਼ ਦੇ ਲੋਕਾਂ ਦੀਆਂ ਮਜਬੂਰੀਆਂ ਅਤੇ ਕਰਜ਼ਿਆਂ ਤੋਂ ਇਲਾਵਾ ਇਸ ਦੇਸ਼ ਦੇ ਇਸ ਬਜਟ ਦੇ ਵਿੱਚ ਕੁਝ ਵੀ ਨਹੀਂ ਹੈ। ਅੱਜ ਦੇਸ਼ ਦਾ ਕਿਸਾਨ, ਨੌਜਵਾਨ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਹੈ ਔਰ ਇਸ ਬਜਟ ਦੇ ਵਿੱਚ ਜਿਹੜੀ ਅਨਇੰਪਲੋਇਮੈਂਟ ਆ, ਬੇਰੋਜ਼ਗਾਰੀ ਹੈ, ਉਹ ਸਭ ਤੋਂ ਵੱਡਾ ਫੇਲਰ ਹੈ। ਉਸ ਦੇ ਲਈ ਕੋਈ ਵੀ ਰੋਡ ਮੈਪ ਇਸ ਬਜਟ ਦੇ ਵਿੱਚ ਜਿਹੜਾ ਉਹ ਨਹੀਂ ਰੱਖਿਆ ਗਿਆ। ਇਸ ਕਰਕੇ ਮੈਂ ਇਹ ਸਮਝਦਾ ਕਿ ਇਸ ਬਜਟ ਨੂੰ ਮੈਂ ਬਹੁਤ ਵਾਰ ਪੜ੍ਹਿਆ, ਪਰ ਪੜ੍ਹਨ ਤੋਂ ਬਾਅਦ ਮੈਂ ਸਮਝਦਾ ਕਿ ਜੇਕਰ ਇਹਨੂੰ ਸਮ ਅਪ ਕਰਨਾ ਹੋਵੇ ਤੇ ਮੈਂ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ देश हमारा कहाँ जा रहा, देश हमारा कहाँ जा रहा, इलाहाबाद प्रयाग हो गया और बनारस टूटा, धनी राम का खेत बिक गया, थाल बचा ना लोटा। टूटी चप्पल पहन के मनसुख बोरी उठा रहा है, और डॉलर छुए आसमान को, रुपया गोते खा रहा है, हमारा देसी नीरो बंसी बजा रहा है। ट्रंप और टैरिफ क्या मजबूरी, ट्रंप और टैरिफ क्या मजबूरी, ये ना हमको समझ आ रहा, देश हमारा कहाँ जा रहा, देश हमारा कहाँ जा रहा। ਔਰ ਸਭਾਪਤੀ ਜੀ, ਜੇਕਰ ਐਜੂਕੇਸ਼ਨ ਦੀ ਗੱਲ ਕਰੀਏ ਤੇ ਮੈਂ ਸਮਝਦਾ ਕਿ 6% ਆਫ GDP ਦੀ ਗੱਲ ਕੀਤੀ ਹੈ ਨੈਸ਼ਨਲ ਹੈਲਥ ਪਾਲਿਸੀ ਦੇ ਵਿੱਚ, ਤੇ ਅੱਜ ਜਿਹੜੀ ਹੈ 1,39,000 ਕਰੋੜ ਜਿਹੜਾ ਉਹ ਐਜੂਕੇਸ਼ਨ ਨੂੰ ਮੀਅਰ ਜਿਹੜਾ ਆਪਾਂ ਐਲੋਕੇਟ ਕੀਤਾ ਹੈ। ਔਰ ਮੈਂ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਸਰਕਾਰ, ਉਸ ਦੀ ਇੱਥੇ ਸ਼ਲਾਘਾ ਕਰਨੀ ਚਾਹੁੰਦਾ ਕਿ ਦੇਸ਼ ਦੇ ਨੈਸ਼ਨਲ ਅਚੀਵਮੈਂਟ ਸਰਵੇ 'ਚ, ਦੇਸ਼ ਦੇ ਨੈਸ਼ਨਲ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਦੇ ਵਿੱਚ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਸਭ ਤੋਂ ਪਹਿਲਾ ਸੂਬਾ ਬਣਿਆ। ਔਰ ਇਸੇ ਤਰ੍ਹਾਂ ਜੇਕਰ ਹੈਲਥ ਦੀ ਗੱਲ ਕਰੀਏ ਤੇ ਜਿਹੜੀ ਐਲੋਕੇਸ਼ਨ ਹੈ ਉਹ 2.5% ਆਫ GDP ਹੋਣੀ ਚਾਹੀਦੀ ਹੈ, ਲਗਭਗ 1 ਲੱਖ ਕਰੋੜ ਜਿਹੜਾ ਆਪਾਂ ਨੂੰ ਐਲੋਕੇਟ ਹੋਇਆ, ਜਿਹੜਾ ਕਿ 0.26 ਤੋਂ ਲੈ ਕੇ 0.28% ਆਫ GDP ਬਣਦਾ ਹੈ, ਜਿਹੜਾ ਕਿ ਕੁਝ ਵੀ ਨਹੀਂ ਹੈ। ਔਰ ਮੈਂ ਖਾਸ ਤੌਰ ਤੇ ਆਪ ਜੀ ਨੂੰ, ਆਪ ਜੀ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਜਿਹੜੀ ਐਲੋਕੇਸ਼ਨ ਹੈ ਉਹ ਲਗਾਤਾਰ ਘਟਾਈ ਜਾ ਰਹੀ ਹੈ ਔਰ ਇਸ ਵਾਰ ਲਗਭਗ 252 ਕਰੋੜ ਕਰਤੀ ਗਈ ਹੈ, ਪਰ ਕਾਈਂਡ ਵਧਾਤੀ ਗਈ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਪੰਜਾਬ ਸਰਕਾਰ ਆਪਣੀ ਜੇਬ ਚੋਂ ਜਿਹੜੇ NHM ਦੇ ਥੱਲੇ ਜਿਹੜੇ ਸਾਡੇ EMPLOYEES ਕੰਮ ਕਰਦੇ ਆ, ਉਹਨਾਂ ਨੂੰ ਆਪਣੀ ਜੇਬ ਦੇ ਵਿੱਚੋਂ ਜਿਹੜੀ ਹੈ ਉਹ ਜਿਹੜੀ ਉਹਨਾਂ ਦੀ ਤਨਖਾਹਾਂ ਦਿੱਤੀਆਂ ਜਾ ਰਹੀਆਂ।
ਔਰ ਮੈਂ ਅਖੀਰ ਦੇ ਵਿੱਚ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਕੋਈ ਵੀ ਬਜਟ ਆਵੇ, ਬਜਟ ਬਹੁਤ ਆਏ, ਬਹੁਤ ਗਏ, ਪਰ ਸਟੇਟਾਂ ਨੂੰ ਮੈਂ ਸਮਝਦਾ ਕਿ ਪੰਜਾਬ ਸੂਬੇ ਨੂੰ ਤਾਂ ਉਸ ਦੇ ਵਿੱਚ ਕੱਖ ਨਹੀਂ ਮਿਲਿਆ। ਅੱਜ 4 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਸਾਡਾ RDF ਦੇ ਅੰਡਰ 7757 ਕਰੋੜ ਹਜੇ ਵੀ ਡਿਊ ਹੈ, ਜਿਹੜਾ ਕਿ ਆਪ ਜੀ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹਨੂੰ ਕਿਰਪਾ ਕਰਕੇ ਰਿਲੀਜ਼ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨੀ ਨੂੰ ਕਣਕ ਤੇ ਝੋਨੇ ਦੇ ਚੱਕਰ ਦੇ ਵਿੱਚੋਂ ਕੱਢਣ ਦੇ ਲਈ ਡਾਈਵਰਸਿਫਿਕੇਸ਼ਨ ਪੈਕੇਜ ਜਿਹੜਾ ਹੈ, ਉਹ 7500 ਤੋਂ ਲੈ ਕੇ 15,000 ਰੁਪਏ ਪਰ ਏਕੜ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ। ਔਰ ਇੰਡਸਟਰੀਅਲ ਪੈਕੇਜ ਜਿਹੜਾ MSME ਜਿਹੜੇ ਸਾਡੇ ਕੰਢੀ ਏਰੀਆ 'ਚ ਨੇ, ਬਾਰਡਰ ਏਰੀਆ 'ਚ ਨੇ, ਉਹਨਾਂ ਨੂੰ ਹਿੱਲ ਸਟੇਟਸ ਦੇ ਪੈਟਰਨ ਤੇ, J&K status ਦੇ ਪੈਟਰਨ ਤੇ ਉਹ ਜਿਹੜਾ ਉਹਨਾਂ ਨੂੰ ਇੰਡਸਟਰੀਅਲ ਪੈਕੇਜ ਮਿਲਣਾ ਚਾਹੀਦਾ। ਔਰ ਇਸੇ ਤਰ੍ਹਾਂ GST compensation, ਸਾਨੂੰ ਹਰ ਸਾਲ 6000 ਕਰੋੜ ਰੁਪਏ ਦਾ ਲਾਸ ਹੁੰਦਾ ਹੈ ਔਰ ਕੋਈ ਐਸਾ ਮੈਕੈਨਿਜ਼ਮ ਜਿਹੜਾ ਇੰਡਕਟ ਕਰਨਾ ਚਾਹੀਦਾ, ਇੰਟਰੋਡਿਊਸ ਕਰਨਾ ਚਾਹੀਦਾ ਜਿਹੜਾ ਪੰਜਾਬ ਨੂੰ ਇਹ ਜਿਹੜੀ ਕੰਪਨਸੇਸ਼ਨ, ਪੰਜਾਬ ਨੂੰ ਹੀ ਨਹੀਂ ਹਰ ਸੂਬੇ ਨੂੰ ਜਿਹੜੀ ਕੰਪਨਸੇਸ਼ਨ ਮਿਲ ਸਕੇ। ਔਰ ਅਖੀਰ ਦੇ ਵਿੱਚ ਫਲੱਡ ਰਿਲੀਫ ਦੀ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਪੰਜਾਬ ਤੁਸੀਂ ਦੇਖਿਆ ਹੋਣਾ ਕਿ ਕਰੋਨਾ ਤੋਂ ਬਾਅਦ ਬਹੁਤ ਵੱਡੇ ਹੜ੍ਹਾਂ ਦੀ ਮਾਰ ਦੇ ਹੇਠ ਪੰਜਾਬ ਲੰਘਿਆ। ਸੋ ਮੈਂ ਆਪ ਜੀ ਰਾਹੀਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ 12,905 ਕਰੋੜ ਰੁਪਏ ਦਾ ਪੈਕੇਜ ਹਜੇ ਵੀ ਡਿਊ ਹੈ, ਉਹ ਕਾਈਂਡਲੀ ਰਿਲੀਜ਼ ਕੀਤਾ ਜਾਵੇ। ਜੈ ਹਿੰਦ।
सर, मेरा दूसरा सुझाव है Inflation Linked Salary Revision Act। Bharat में वेजेस को इंडेक्स करिए महंगाई से। वित्तीय वर्ष 18 से लेकर वित्तीय वर्ष 26 में हमने देखा कि real wages for the salaried class में 16% की गिरावट आई। ये गिरावट का मतलब इन सालों में जितनी महंगाई थी, जिस स्तर पे महंगाई बढ़ी उस स्तर पे वेजेस नहीं बढ़ी, जिसके चलते 16% की गिरावट रियल वेजेस में देखी गई। इसीलिए mandatory wage indexation formula is the need of the hour and the government must look at it। इसके चलते तमाम फॉर्मल सेक्टर्स में corporate shops, factories, gig workers, सबको इन्फ्लेशन इंडेक्स वेज हाइक मिलेगा और सरकार के मुलाजिम को तो मिलता ही है, हर साल डियरनेस अलाउंस मिलता है, उसके बाद आप हर कुछ सालों में पे कमीशन लागू होता है। इससे आप 20 करोड़ आबादी, which is 45% of India's total workforce, आप उसे एड्रेस कर पाएंगे। सर, इसी के साथ साथ मैं बताना चाहता हूं कि दुनिया के कई देशों में यह पहले से ही लागू है। यूएस के अंदर COLA, cost of living adjustment system लागू है, जिसके अंदर एनुअल और ऑटोमेटिक रिवीजन होता है। जर्मनी के अंदर हर 18 से 24 महीने के अंदर महंगाई के अनुसार सैलरी बढ़ा दी जाती है। जापान के अंदर शिंटो मेथड यूज होता है, जिसमें annual inflation index wage hike दी जाती है। और बेल्जियम में ऑटोमेटिक इंडेक्सेशन लॉ है, जिसमें क्वार्टरली बेसिस पर एम्प्लॉइज की सैलरी बढ़ाई जाती है। Sir, India is one of the only countries in major economies where 85% of our formal workforce has zero statutory inflation protection. We are at the mercy of the employer discretion and our own negotiation power to raise our salaries. इसके साथ साथ मुझे लगता है कि एक minimum increase based on inflation होना चाहिए।